ਆਪਣੇ ਆਪ ਨੂੰ ਕੋਈ ਸੋਝੀ ਨਹੀਂ ਆਈ।
ਨਹੀਂ ਸੀਖ ਲੈ ਗੁਰਮਤਿ ਪਾਈ।
ਨਾ ਹੀ ਸਿੱਖਿਆ ਮਾਣੀ ਤੇ ਨਾ ਗੁਰਮਤਿ ਲਈ ਹੈ।
ਨਹਿ ਸੰਗਤ ਮੈਂ ਬੈਠੇ ਜਾਏ।
ਨਾ ਹੀ ਕਦੇ ਉਹ ਸੰਗਤ ਵਿੱਚ ਜਾ ਕੇ ਬਹਿੰਦੇ ਨੇ।
ਗੁਰ ਪਹੁਲ ਕੋ ਭੇਦ ਨ ਪਾਏ।
ਗੁਰੂ ਸਾਹਿਬ ਦੀ ਬਾਣੀ ਦਾ ਤੇ ਖੰਡੇ ਦੀ ਪੌਲ ਦਾ ਉਹਨਾਂ ਨੂੰ ਭੇਦ ਹੀ ਨਹੀਂ ਹੁੰਦਾ।
ਚੌਥਰਥ ਸਿੱਖੀ ਸਿਦਕੀ ਹੋਏ।
ਮਹਾਰਾਜ ਕਹਿੰਦੇ ਚੌਥੇ ਸੁਣਿਓ, ਚੌਥੇ ਸਿੱਖ ਹੁੰਦੇ ਸਿਦਕੀ, ਚੌਥੇ ਤਰ੍ਹਾਂ ਦੇ ਸਿਦਕਵਾਨ ਸਿੱਖ ਹੁੰਦੇ ਹਨ।
ਗੁਰ ਬਿਨ ਅਪਰ ਨ ਮਾਨੈ ਕੋਈ।
ਜਿਹੜਾ ਸਿਦਕੀ ਹੁੰਦਾ ਨਾ, ਮਹਾਰਾਜ ਕਹਿੰਦੇ ਉਹਦੀ ਨਿਸ਼ਾਨੀ ਇਹ ਆ, ਗੁਰੂ ਤੋਂ ਬਿਨਾਂ ਕਿਸੇ ਹੋਰ ਨੂੰ ਮੰਨਦਾ ਹੀ ਨਹੀਂ। ਚੌਥਾ ਸਿੱਖ, ਚੌਥਾ ਸਿਦਕੀ ਸਿੱਖ, ਉਹਦੀ ਪਹਿਲੀ ਨਿਸ਼ਾਨੀ ਹੈ ਵੀ ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਚੈ, ਬ੍ਰਤ ਗੋਰ ਮੜੀ ਬਠ ਭੂਲ ਨਾ ਮਾਨੈ। ਕਿਸੇ ਕਬਰ ਮੜੀ ਮਸਾਨ ਨੂੰ, ਕਿਸੇ ਕਰਮ ਕਾਂਡ ਵਹਿਮ ਭਰਮ ਨੂੰ ਉਹ ਮੰਨਦਾ ਹੀ ਨਹੀਂ ਹੈ।
ਜੀਵਨ ਮਰਨ ਬਿਖੇ ਗੁਰ ਸਰਨੇ।
ਜੀਵਨ ਤੋਂ ਲੈ ਕੇ ਮਰਨ ਤੱਕ ਉਹ ਗੁਰੂ ਦੀ ਸ਼ਰਨ ਵਿੱਚ ਰਹਿੰਦਾ। ਜਦੋਂ ਦਾ ਜਨਮ ਸਿੱਖੀ ਵਿੱਚ ਹੋ ਗਿਆ, ਸਿੱਖ ਪਰਿਵਾਰ ਵਿੱਚ ਹੋ ਗਿਆ, ਗੁਰਬਾਣੀ ਨਾਲ ਜੁੜੇ ਹੋਏ ਪਰਿਵਾਰ ਵਿੱਚ ਹੋ ਗਿਆ, ਸਿਦਕ ਧੰਨ ਗੁਰੂ ਗ੍ਰੰਥ ਸਾਹਿਬ ਤੇ ਬਣ ਗਿਆ, ਮਹਾਰਾਜ ਕਹਿੰਦੇ ਫਿਰ ਉਹ ਮਰ ਸਕਦਾ ਆ, ਗੁਰੂ ਦੀ ਸ਼ਰਨ ਨਹੀਂ ਛੱਡਦਾ। ਸਿਦਕਵਾਨ ਜਨਮ ਤੋਂ ਲੈ ਕੇ ਮਰਨ ਤੱਕ ਉਹ ਸ਼ਰਨ ਗੁਰੂ ਦੀ ਰਹਿੰਦਾ ਹੈ।
ਤਜੇ ਨਾ ਜਿਮ ਪਰਵਾਹੇ ਮੈਂ ਤਰਨੀ।
ਤਜੇ ਨਾ ਜਿਮ ਪਰਵਾਹੇ ਮੈਂ ਤਰਨੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਉਹ ਜਿੱਦਾਂ ਦਾ ਮਰਜ਼ੀ ਸਮਾਂ ਆ ਜੇ ਤੇ ਆਪਣੇ ਗੁਰੂ ਦੀ ਸ਼ਰਨ ਨਹੀਂ ਛੱਡਦਾ।
ਸਿਰ ਜਾਣੇ ਲਗ ਸਦਾ ਨਿਬਾਹੇ।
ਕਹਿੰਦਾ ਸਿਰ ਜਾਹੇ ਤਨ ਸਦਾ ਨਿਬਾਹੇ, ਸਿਰ ਦੇਣ ਤੱਕ ਜਾਂਦਾ, ਸਿਰ ਤੱਕ ਵੀ ਵਾਰ ਦਿੰਦਾ ਹੈ। ਸਿੱਖੀ ਸਿਦਕ ਦੇ ਵਿੱਚ ਸਿਰ ਵੀ ਵਾਰ ਦਿੰਦਾ। ਮਹਾਰਾਜ ਕਹਿੰਦੇ ਨਿਭਾਉਣ ਵਾਲਾ, ਸਿਦਕ ਵਾਲਾ। ਇਹ ਥੋੜੇ ਨੇ, ਹੈਨ ਵਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ। ਮਹਾਰਾਜ ਦੇਖੋ ਬੇਨਤੀ ਕਰਾਂ, ਸਿੱਖ ਨੂੰ ਨਾ ਗੁਰੂ ਗ੍ਰੰਥ ਸਾਹਿਬ ਤੇ ਸਿਦਕ ਚਾਹੀਦਾ, ਭਰੋਸਾ ਬੜਾ। ਗੁਰੂ ਸਾਹਿਬ ਤੇ ਸਿੱਖ ਦਾ ਭਰੋਸਾ ਮੰਗਦੇ ਆ। ਜੇ ਵਿਸ਼ਵਾਸ ਆ ਗਿਆ ਨਾ, ਚਲੋ ਇੱਕ ਛੋਟੀ ਜਿਹੀ ਗਾਥਾ ਸਾਂਝੀ ਕਰਦੇ ਆ ਇੱਕ ਮਿੰਟ ਦੇ ਵਿੱਚ ਹੀ। ਜਿੰਨਾ ਚਿਰ ਵਿਸ਼ਵਾਸ ਹੈ ਨਾ ਗੁਰੂ ਤੇ, ਭਰੋਸਾ ਆ, ਵਾਲ ਵਿੰਗਾ ਨਹੀਂ ਹੁੰਦਾ ਉਨੀ ਦੇਰ ਤੱਕ। ਤੇ ਜਿੱਦਣ ਵਿਸ਼ਵਾਸ ਟੁੱਟ ਜਾਣਾ, ਉਦਣ ਹੀ ਕਹਾਣੀ ਬਦਲ ਜਾਣੀ। ਉਦਾਹਰਨ ਦੇ ਦੇਣਾ, ਦਮਦਮਾ ਸਾਹਿਬ ਵਿੱਚ ਦਸਮ ਪਾਤਸ਼ਾਹ ਬੈਠੇ ਤੇ ਇੱਕ ਸਿੱਖ ਤੇ ਉਹਦੀ ਸਿੱਖਣੀ ਦੋਵੇਂ ਜਾਣੇ ਮਹਾਰਾਜ ਕੋਲ ਆਉਂਦੇ ਹੁੰਦੇ ਸੀ। ਸਿੱਖ ਦਾ ਕਲਗੀਧਰ ਪਾਤਸ਼ਾਹ ਤੇ ਬੜਾ ਯਕੀਨ ਸੀ, ਬੜਾ ਵਿਸ਼ਵਾਸ ਹੈ, ਰੱਜ ਕੇ ਭਰੋਸਾ ਹੈ। ਉਹਦੀ ਸਿੱਖਣੀ ਜਿਹੜੀ ਇਹਨਾਂ ਦੀ ਪਤਨੀ ਸੀ ਨਾ ਜਿਹੜੀ, ਉਹ ਕਿਸੇ ਕਬਰ ਵਾਲੇ ਬਾਬੇ ਨੂੰ ਮੰਨਦੀ। ਉਹ ਸਿੱਖ ਨੂੰ ਕਹਿੰਦੀ ਆ ਵੀ ਤੂੰ ਮੇਰੇ ਕਬਰ ਵਾਲੇ ਬਾਬੇ ਨੂੰ ਮੰਨ। ਉਹ ਕਹਿੰਦਾ ਵੀ ਮੈਨੂੰ ਕਲਗੀਧਰ ਤੋਂ ਪਾਤਸ਼ਾਹ ਤੋਂ ਬਿਨਾਂ ਕੋਈ ਹੋਰ ਦਰ ਸੁੱਝਦਾ ਵੀ ਨਹੀਂ ਹੈਗਾ, ਮੈਂ ਜਾਣਾ ਵੀ ਨਹੀਂ।
ਤੇ ਹੁਣਾ ਇੱਦਾਂ ਵੀ ਘਰੋਂ ਦੋਵਾਂ ਇਕੱਠਿਆਂ ਨੇ ਨਿਕਲਣਾ ਤੇ ਜਿਹੜੀ ਪਤਨੀ ਸੀ ਉਹਨੇ ਕਬਰ ਵੱਲ ਨੂੰ ਤੁਰ ਪੈਣਾ ਤੇ ਜਿਹੜਾ ਸਿੱਖ ਸੀ ਉਹਨਾਂ ਦਸਵੇਂ ਪਾਤਸ਼ਾਹ ਕੋਲ ਚੱਲ ਜਾਣਾ। ਤੇ ਜਾਣ ਲੱਗੇ ਨੇ ਨਾ ਉਹਨੇ ਜਦੋਂ ਲੰਘਣਾ ਨਾ ਕਬਰ ਦੇ ਲਾਗੋਂ, ਉਹਨੇ ਰੋਜ਼ ਜੁੱਤੀ ਮਾਰ ਕੇ ਜਾਇਆ ਕਰਨੀ ਕਬਰ ਦੇ ਉੱਤੇ ਸਿੱਖ ਨੇ। ਤੇ ਉਹਦੀ ਘਰ ਵਾਲੀ ਨੇ ਕਹਿਣਾ ਤੂੰ ਰੋਜ਼ ਜੁੱਤੀ ਮਾਰ ਕੇ ਜਾਂਦਾ ਵਾ, ਤੂੰ ਨਾ ਮਾਰਿਆ ਕਰ। ਉਹ ਕਹਿੰਦਾ ਮੇਰਾ ਕੀ ਵਿਗਾੜ ਲੂਗਾ, ਮੇਰੇ ਸਿਰ ਤੇ ਕਲਗੀਧਰ ਪਾਤਸ਼ਾਹ ਖੜਾ, ਮੇਰਾ ਕੀ ਵਿਗਾੜੂ। ਰੋਜ਼ ਉਹਨੇ ਇਦਾਂ ਹੀ ਨੇਮ ਨਿਭਾਇਆ, ਰੋਜ਼ ਜੁੱਤੀ ਮਾਰ ਕੇ ਜਾਣੀ। ਉਹਦੀ ਘਰ ਵਾਲੀ ਨੇ ਕਹਿਣਾ ਵੇ ਜਿਹਨੂੰ ਲੋਕ ਮੱਥਾ ਟੇਕਦੇ ਤੂੰ ਜੁੱਤੀ ਮਾਰਦਾ, ਜਾਂ ਕਦੇ ਮੱਥਾ ਟੇਕ ਕੇ ਵੇਖੀ, ਮੇਰੇ ਪੀਰ ਦੇ ਆਖੇ ਲਾ ਕੇ ਵੇਖੀ ਕਦੇ। ਰੋਜ਼ ਗੱਲ ਜਿਹੜੀ ਕਹੀ ਜਾਵੇ ਨਾ ਇੱਕ ਬਾਰ-ਬਾਰ ਬਾਰ-ਬਾਰ, ਉਹਦਾ ਅਸਰ ਕਦੇ ਹੋ ਜਾਂਦਾ। ਹੁਣ ਇੱਕ ਦਿਨ ਜਿਹਦੀ ਘਰ ਵਾਲੀ ਨੂੰ ਰੋਜ਼ ਕਹਿਣਾ ਮੱਥਾ ਟੇਕਦਾ, ਜੁੱਤੀ ਨਾ ਮਾਰਿਆ ਕਰ, ਮੱਥਾ ਵੀ ਟੇਕ ਕਦੇ। ਉਹ ਇੱਕ ਦਿਨ ਘਰ ਵਾਲੀ ਨੂੰ ਲੈ ਤੇਰਾ ਲਾਮਾ ਲਾ ਹੀ ਦੇਣਾ। ਬਸ ਉਹ ਜਿੱਦਣ ਲਾਮਾ ਲਾਉਣ ਲੱਗਾ ਉਹਨੇ ਮੱਥਾ ਟੇਕਿਆ, ਪੀਰ ਨੇ ਧੌਣੋਂ ਫੜ ਲਿਆ। ਕਹਿੰਦਾ ਤੂੰ ਬੜੀ ਜੁੱਤੀ ਮਾਰੀ ਮੇਰੇ, ਬਹੁਤ ਮਾਰੀ। ਕਹਿੰਦਾ ਉਹਨੂੰ ਫੜ ਕੇ ਨਾ ਮਹਾਰਾਜ ਸਾਹਿਬ ਕੋਲ ਲੈ ਗਏ ਸਿੱਖ ਨੂੰ। ਜਾ ਕੇ ਮਹਾਰਾਜ ਜਦੋਂ ਪਾਤਸ਼ਾਹ ਕੋਲ, ਮਹਾਰਾਜ ਹੱਸਣ ਲੱਗ ਪਏ ਦਸਮ ਪਾਤਸ਼ਾਹ। ਉਹ ਜਦੋਂ ਜਾ ਕੇ ਆਂਦੇ ਮਹਾਰਾਜ ਇਹ ਤੇ ਤੁਹਾਡੇ ਤੇ ਸਿਦਕ ਬੜਾ ਰੱਖਦਾ ਸੀ, ਤੁਹਾਡੇ ਤੇ ਵਿਸ਼ਵਾਸ ਬੜਾ, ਤੇ ਮਹਾਰਾਜ ਇਹਨੂੰ ਕਬਰ ਵਾਲੇ ਨੇ ਕਿੱਦਾਂ ਫੜਿਆ? ਮਹਾਰਾਜ ਕਹਿੰਦੇ ਜਿੰਨਾ ਚਿਰ ਇਹਦਾ ਮੇਰੇ ਤੇ ਯਕੀਨ ਰਿਹਾ ਨਾ, ਮੈਂ ਇਹਦਾ ਵਾਲ ਵਿੰਗਾ ਨਹੀਂ ਹੋਣ ਦਿੱਤਾ। ਜਿੱਦਣ ਇਹਨੇ ਆਪਣਾ ਸਿਰ ਜਾ ਕੇ ਕਬਰ ਨੂੰ ਝੁਕਾਤਾ, ਮੇਰੇ ਤੋਂ ਯਕੀਨ ਤੋੜਿਆ ਤੇ ਉਧਰ ਝੁਕਾਇਆ ਨਾ ਜਾ ਕੇ, ਮੇਰੇ ਵਾਲੇ ਪਾਸੇ ਤੋਂ ਸਿਦਕ ਛੱਡਿਆ ਤੇ ਉਧਰ ਸਿਰ ਝੁਕਾਇਆ ਨਾ ਜਾ ਕੇ। ਤੇ ਜਦੋਂ ਮਹਾਰਾਜ ਕਹਿੰਦੇ ਮੇਰੇ ਵੱਲੋਂ ਸਿਦਕ ਹੀ ਤੋੜ ਬੈਠਾ, ਫਿਰ ਉਹ ਮੇਰਾ ਕੀ ਲੱਗਦਾ? ਮਹਾਰਾਜ ਕਹਿੰਦੇ ਜਦੋਂ ਮੇਰੇ ਵੱਲੋਂ ਸਿਦਕ ਹੀ ਤੋੜ ਬੈਠਾ ਹੈ, ਯਕੀਨ ਹੀ ਛੱਡ ਬੈਠਾ ਹੈ, ਤੇ ਦਸਮ ਪਾਤਸ਼ਾਹ ਕਹਿੰਦੇ ਫਿਰ ਉਹਨੂੰ ਜਿਹੜਾ ਮਰਜ਼ੀ ਫੜੇ ਫਿਰ। ਤੇ ਜਿਹੜਾ ਸਿੱਖ ਮੇਰੇ ਤੇ ਭਰੋਸਾ ਕਰਦਾ ਹੈ, ਯਕੀਨ ਕਰਦਾ ਹੈ, ਮੈਂ ਉਹਦਾ ਵਾਲ ਵਿੰਗਾ ਨਹੀਂ ਹੋਣ ਦਿੰਦਾ। ਫਿਰ ਸਿੱਖ ਨੂੰ ਸਮਝ ਆਈ ਕਿ ਗੁਰੂ ਤੇ ਭਰੋਸਾ ਮੰਗਦਾ, ਯਕੀਨ ਮੰਗਦਾ, ਵਿਸ਼ਵਾਸ ਮੰਗਦਾ, ਤੇ ਸਿੱਖ ਸਿਦਕ ਵਾਲਾ ਹੀ ਗੁਰੂ ਨੂੰ ਪ੍ਰਵਾਨ ਹੈ।
ਤਨ ਮਿਥਿਆ ਲਖ ਕਰ ਜਗ ਮਾਹੇ।
ਮਹਾਰਾਜ ਕਹਿੰਦੇ ਸਿਦਕਵਾਨ ਸਿੱਖ ਕਹਿੰਦਾ ਤਨ ਜਿਹੜਾ ਨਾ ਸਰੀਰ, ਇਹ ਮਿਥਿਆ ਹੈ, ਇਹ ਖਤਮ ਹੋ ਜਾਏਗਾ।
ਸਿੱਖੀ ਸੱਚ ਪ੍ਰਾਪਤ ਕੀ ਕਰਤਾ।
ਪਾਤਸ਼ਾਹ ਕਹਿੰਦੇ ਨੇ ਸੱਚੀ ਸਿੱਖੀ ਦੀ ਸਿਦਕ ਨੂੰ, ਕਮਾਈ ਨੂੰ ਕਮਾਉਂਦਾ ਹੈ।
ਇਮ ਪ੍ਰਾਨਨ ਬਾਸਨ ਲਗ ਧਰਤਾ।
ਮਹਾਰਾਜ ਕਹਿੰਦੇ ਇਮ ਪ੍ਰਾਨਨ ਬਿਨਾਸ਼ਨ ਲਗ ਧਰਤਾ, ਆਪਣੇ ਪ੍ਰਾਣਾਂ ਨੂੰ ਪੰਥ ਕੌਮ ਦੀ ਖਾਤਰ ਵਿਨਾਸ਼ ਵੀ ਕਰ ਦਿੰਦਾ ਹੈ।
ਵਿਗਣ ਅਨੇਕ ਕਸ਼ਟ ਮੈਂ ਸਹਾਰੇ।
ਅਨੇਕਾਂ ਵਿਘਨਾਂ ਵਿੱਚੋਂ ਲੰਘ ਜਾਂਦਾ, ਅਨੇਕਾਂ ਦੁੱਖਾਂ ਵਿੱਚੋਂ ਲੰਘ ਜਾਂਦਾ, ਅਨੇਕਾਂ ਕਸ਼ਟਾਂ ਵਿੱਚੋਂ ਲੰਘ ਜਾਂਦਾ ਹੈ।
ਵੱਡ ਸਿਦਕ ਨਹੀਂ ਨਿਰਵਾਰੈ।
ਪਰ ਆਪਣੇ ਗੁਰੂ ਤੋਂ ਬੇਮੁਖ ਨਹੀਂ ਹੁੰਦਾ, ਸਿਦਕ ਨੂੰ ਛੱਡਦਾ ਨਹੀਂ। ਅੱਜ ਤਾਂ ਕਿਤੇ ਬੰਦੇ ਦੇ ਫਿੰਸੀਆਂ ਨਿਕਲ ਆਉਣ ਤੇ ਤਾਂ ਧਰਮ ਬਦਲ ਜਾਂਦੇ ਲੋਕੀ, ਬਹੁਤ ਉੱਥੇ ਦਵਾ ਬੜੀ ਵਧੀਆ ਕਰਦੇ ਜੇ, ਚਲੋ ਭੱਜੋ ਉਧਰ ਨੂੰ।
ਇਦਾਂ ਦੇ ਵੀ ਹੈਗੇ ਨੇ ਜਿਨ੍ਹਾਂ ਨੂੰ ਕਿਸੇ ਗੱਲੋਂ ਮਾੜਾ ਜਿਹਾ ਘਾਟਾ ਪਿਆ ਤੇ ਸੋਚਿਆ ਚਲੋ ਧਰਮ ਤਬਦੀਲ ਕਰ ਲਈਏ, ਕਿਸੇ ਨੂੰ ਮਾੜਾ ਮੋਟਾ ਕੋਈ ਦੁੱਖ ਰੋਗ ਲੱਗਾ, ਚਲੋ ਧਰਮ ਤਬਦੀਲ ਕਰ ਲਈਏ। ਬੜਾ ਸੌਖਾ ਹੋ ਗਿਆ ਲੋਕਾਂ ਵਾਸਤੇ ਅੱਜ ਕੱਲ੍ਹ, ਧਰਮ ਦੀ ਕੋਈ ਅਹਿਮੀਅਤ ਹੀ ਨਹੀਂ ਰਹੀ। ਪਰ ਸਤਿਗੁਰੂ ਕਹਿੰਦੇ ਜਿਹੜਾ ਸਿਦਕ ਵਾਲਾ ਹੋਏਗਾ ਨਾ, ਸਿਦਕ ਵਾਲਾ, ਉਹ ਵੱਡੇ ਤੋਂ ਵੱਡੇ ਦੁੱਖਾਂ ਚੋਂ ਲੰਘ ਜਾਏਗਾ, ਔਕੜਾਂ ਚੋਂ ਲੰਘ ਜਾਏਗਾ, ਮੁਸ਼ਕਲਾਂ ਚੋਂ ਲੰਘ ਜਾਏਗਾ, ਪਰ ਆਪਣੇ ਗੁਰੂ ਦੇ ਚਰਨਾਂ ਤੋਂ ਸਿਦਕ ਨਹੀਂ ਛੱਡਦਾ ਹੁੰਦਾ।
ਪਲ ਮੈਂ ਸਿਰ ਦੇ ਸਿਦਕ ਨ ਖੋਵੈ,
ਆਪਣਾ ਸਿਰ ਦੇ ਦਿੰਦਾ ਪਰ ਸਿਦਕ ਨਹੀਂ ਛੱਡਦਾ।
ਸੋ ਸਿੱਖ ਮੇਰੋ ਪੂਰਨ ਹੋਵੈ।
ਮਹਾਰਾਜ ਕਹਿੰਦੇ ਉਹ ਸਿੱਖ ਮੇਰਾ ਪੂਰਾ ਸਿੱਖ ਹੁੰਦਾ ਹੈ।
ਪੰਚਮ ਸਿੱਖੀ ਭਾਵ ਉਪਾਏ।
ਪੰਜਵਾਂ ਹੈ ਭਾਵਨਾ ਵਾਲੀ, ਪ੍ਰੇਮ ਵਾਲੀ ਸਿੱਖੀ। ਪੰਜਵੀਂ ਪ੍ਰੇਮ ਭਾਵਨਾ ਵਾਲੀ ਸਿੱਖੀ ਹੈ।
ਲਖ ਗੁਰ ਮਹਿਮਾ ਪਰ ਸਰਣਾਏ।
ਮਹਾਰਾਜ ਕਹਿੰਦੇ ਪ੍ਰੇਮ ਵਾਲੀ ਸਿੱਖੀ ਇਹ ਆ ਕਿ ਉਹ ਗੁਰੂ ਦੀ ਸ਼ਰਨ ਵਿੱਚ ਰਹਿੰਦਾ ਹੈ।
ਨਿਸ ਦਿਨ ਗੁਰ ਮੂਰਤ ਉਰ ਧਾਰੇ।
ਉੱਠਦਿਆਂ ਫਿਰਦਿਆਂ ਹਰ ਵੇਲੇ ਕੰਮਕਾਰ ਕਾਰ ਵਿਹਾਰ ਕਰਦਿਆਂ ਗੁਰੂ ਦਾ ਮੂਰਤ, ਗੁਰੂ ਦਾ ਧਿਆਨ ਚਿੱਤ ਵਿੱਚ ਰੱਖਦਾ ਹੈ।
ਕਰੈ ਭਾਵ ਸਭ ਸਿੱਖ ਮਜਾਰੇ।
ਪਾਤਸ਼ਾਹ ਕਹਿੰਦੇ ਸਾਰੇ ਸਿੱਖ ਪ੍ਰੇਮ ਕਰਦੇ ਹਨ। ਫਿਰ
ਪੰਚ ਸਿੱਖ ਪੰਚ ਪ੍ਰਕਾਰ ਸਿੱਖ ਇਮ ਕਹੈ।
ਸਤਿਗੁਰੂ ਕਹਿੰਦੇ ਨੇ ਪੰਜ ਪ੍ਰਕਾਰ ਸਿੱਖ ਇਮ ਕਹੇ, ਪੰਜ ਪ੍ਰਕਾਰ ਦੀ ਸਿੱਖੀ ਮਹਾਰਾਜ ਨੇ ਦਰਸਾਈ ਹੈ।
ਜਥਾ ਕਰਮ ਫਲ ਦੀਰਘ ਲਹੈ।
ਜਿਹੋ ਜਿਹਾ ਕਰਮ ਉਹੋ ਜਿਹਾ ਫਲ ਹੈ।
ਹਲਤ ਪਲਤ ਮੈਂ ਬਨੋ ਸਹਾਏ।
ਮਹਾਰਾਜ ਕਹਿੰਦੇ ਉਹਦਾ ਮੈਂ ਲੋਕ ਪਰਲੋਕ ਸਹਾਈ ਹੋਵਾਂਗਾ।
ਜਮ ਸੰਕਟ ਤੇ ਲਿਹੋ ਛੁਟਾਏ।
ਪ੍ਰੇਮ ਵਾਲੇ ਸਿੱਖ ਨੂੰ ਜਮਾਂ ਤੋਂ ਛਡਾਵਾਂਗਾ।
ਦੋਹਰਾ। ਸਤਿਗੁਰ ਪੂਰਨ ਜਨ ਕੈ ਪੂਰੀ ਤਿਨ ਕੀ ਆਸ।
ਸਤਿਗੁਰ ਕਹਿੰਦੇ ਜਿਹੜੇ ਸਿੱਖ ਸਿਦਕ ਵਿੱਚ ਪੂਰੇ ਆ ਨਾ, ਉਹਨਾਂ ਦੀਆਂ ਆਸਾਂ ਵੀ ਪੂਰੀਆਂ ਹੋਣਗੀਆਂ।
ਨਾਨਕ ਜਪੀਏ ਨਾਮ ਨਿਤ ਸਿਮਰੋ ਸਾਸ ਗਿਰਾਸ।
ਪਾਤਸ਼ਾਹ ਜੀ ਕਹਿੰਦੇ ਹਨ ਵਾਹਿਗੁਰੂ ਪਰਮੇਸ਼ਰ ਨੂੰ ਜਪਣ ਵਾਲਿਆਂ ਨੇ ਸਾਸ ਗਰਾਸ ਸਿਮਰਨ ਕਰਨ ਵਾਲਿਆਂ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ।
ਚੌਪਈ ਬਣਿਆ ਸਤਨਾਮ ਅਨੁਰਾਗੀ।
ਮਹਾਰਾਜ ਕਹਿੰਦੇ ਕੋਈ ਪਰਮੇਸ਼ਰ ਦੇ ਪ੍ਰੇਮ ਵਾਲਾ ਬਣ ਜਾਂਦਾ ਹੈ ਤਾਂ
ਕਾਮ ਕ੍ਰੋਧ ਮਦ ਮਨ ਤਿਆਗੀ।
ਉਹ ਚਿੱਤ ਵਿੱਚੋਂ ਕਾਮ ਕ੍ਰੋਧ ਵਿਕਾਰ ਛੱਡ ਦਿੰਦਾ ਹੈ
ਰਾਖ ਸਥਰ ਸਤਿਗੁਰੂ ਭਰੋਸਾ।
ਤੇ ਉਹ ਸਦਾ ਹੀ ਗੁਰੂ ਸਾਹਿਬ ਤੇ ਭਰੋਸਾ ਰੱਖਦਾ ਹੈ ਸਿੱਖ।
ਧਰ ਸੰਤੋਖ ਸਿੰਘ ਸ਼ਾਂਤ ਸੰਤੋਸਾ।
ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਕਵੀ ਸੰਤੋਖ ਸਿੰਘ ਸਾਹਿਬ ਕਹਿੰਦੇ ਉਹ ਸਿੱਖ ਦੇ ਉਤੋਂ ਸੰਤੋਖ ਸਿੰਘ ਵੀ ਕੁਰਬਾਨ ਆ, ਸਦਕੇ ਜਾਂਦਾ ਜਿਹੜਾ ਸਿੱਖ ਗੁਰੂ ਗ੍ਰੰਥ ਸਾਹਿਬ ਤੇ ਸਿਦਕ ਰੱਖਦਾ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਵਿਸ਼ਵਾਸ ਕਰਦਾ ਵਾ। ਮਹਾਰਾਜ ਕਹਿੰਦੇ, ਸੰਤੋਖ ਸਿੰਘ ਜੀ ਕਹਿੰਦੇ, ਕਵੀ ਸਾਹਿਬ ਕਹਿੰਦੇ, ਮੈਂ ਵੀ ਉਸ ਸਿੱਖ ਤੋਂ ਸਦਕੇ ਜਾਵਾਂ, ਕੁਰਬਾਨ ਜਾਵਾਂ। ਗੁਰੂ ਸਾਹਿਬ ਮਹਾਰਾਜ ਸਾਹਿਬ ਜੀ ਦੇ ਇਤਿਹਾਸ ਦੀ ਵਿਚਾਰ ਕਰਦੇ ਹਾਂ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ, ਅੰਗ ਸੰਗ ਸਹਾਈ ਹੋਣ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ, ਤਿਲ ਫੁੱਲ ਭੇਟਾਵਾਂ ਯਾਤਰਾਵਾਂ ਸੇਵਾਵਾਂ ਸਫਲ ਕਰਨ ਜੀ। ਗੁਰੂ ਦਰਬਾਰ ਅੰਦਰ ਚੱਲ ਰਹੀਆਂ ਕਾਰ ਸੇਵਾਵਾਂ ਅੰਦਰ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਬਨਿਆ ਸਤਨਾਮ ਅਨੁਰਾਗੀ, ਕਾਮ ਕ੍ਰੋਧ ਮਦ ਮਨ ਤਿਆਗੀ। ਰਾਖ ਸਤਰ ਸਤਿਗੁਰੂ ਭਰੋਸਾ, ਧਰ ਸੰਤੋਖ ਸਿੰਘ ਸ਼ਾਂਤ ਸੰਤੋਸਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।